ਮੈਂ ਸਰਵੰਤ ਸਿੰਘ ਪੰਦੇਰ ਦੋਵਾਂ ਫੋਰਮਾਂ ਦਾ ਕੋਆਰਡੀਨੇਟਰ ਬੋਲਦਾ ਕਿਸਾਨ ਮਜ਼ਦੂਰ ਮੋਰਚਾ ਤੇ ਐਸ ਕੇ ਐਮ ਗੈਰ ਰਾਜਨੀਤਿਕ ਦਾ ਕੱਲ ਖਨੌਰੀ ਬਾਰਡਰ ਤੋਂ ਜਿਹੜਾ ਦੋਵਾਂ ਫੋਰਮਾਂ ਨੇ ਐਲਾਨ ਕੀਤਾ ਜਿਹੜੇ ਡੱਲੇਵਾਲ ਸਾਹਿਬ ਦੇ ਦਸਤਕਾਂ ਹੇਠ ਹੋਇਆ ਵੀ ਜਿਹੜੀ ਕਮੇਟੀ ਸੁਪਰੀਮ ਕੋਰਟ ਨੇ ਬਣਾਈ ਸੀਗੀ ਕਿਉਂਕਿ ਉਹ ਪਹਿਲੋਂ ਜਿਹੜੀ ਹਾਈ ਕੋਰਟ ਦੇ ਵਿੱਚ ਪੀਐਲ ਡਾਲੀ ਗਈ ਉਹਦੇ ਵਿੱਚ ਪਾਈ ਸੀ ਉਹਨਾਂ ਕਹਿੰਿਆ ਸੀ ਵੀ ਹਾਈ ਕੋਰਟ ਨੇ ਕਹਿਆ ਸੀ ਸਾਰੇ ਬਾਰਡਰਾਂ ਦੇ ਰਾਹ ਖੋਲ ਦਿਓ ਬਾਅਦ ਵਿੱਚ ਹਾਈ ਕੋਰਟ ਦੇ ਵਿੱਚ ਹਰਿਆਣਾ ਸਰਕਾਰ ਨੇ ਚੈਲੰਜ ਕਰ ਦਿੱਤਾ ਦੋ ਵਾਰੀ ਸਾਡੀ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਕਿ ਬਾਰਡਰ ਖੋਲੋ ਉਸ ਤੋਂ ਬਾਅਦ ਖੇਤੀ ਮਾਹਰਾਂ ਦੀ ਜਸਟਿਸ ਨਵਾਬ ਭੋਰ ਕੋ ਸਾਫ ਕਾ ਜਿਸ ਨਦੀ ਇੱਕ ਕਮੇਟੀ ਬਣੀ ਸੀ ਔਰ ਅਸੀਂ ਈਮੇਲ ਕਰਕੇ ਉਹਨਾਂ ਨੂੰ ਪਹਿਲਾਂ ਵੀ ਦੱਸਿਆ ਸੀ ਵੀ ਆ ਆ ਕਾਰਨਾ ਕਰਕੇ ਅਸੀਂ ਮਿਲ ਨਹੀਂ ਸਕਦੇ ਹੈਗੇ ਔਰ ਫਿਰ ਹੁਣ ਜਦੋਂ ਅਸੀਂ ਦੇਖਿਆ ਵੀ ਕਮੇਟੀ ਪੂਰੀ ਤਰ੍ਹਾਂ ناکਾਮਜਾਬ ਹੋਈ ਆ ਅੱਜ 23ਵੇਂ ਦਿਨ ਵਿੱਚ ਮਰਨਵਰਤ ਤੇ ਡੱਲੇਵਾਲ ਸਾਹਿਬ ਚਲੇਗੇ ਨਾ ਲੱਗਦਾ ਜਿਵੇਂ ਉਹ ਕਮੇਟੀ ਕਿਸੇ ਵੱਡੇ ਲੀਡਰ ਦੀ ਸ਼ਹਾਦਤ ਨੂੰ ਡਿਕ ਰਹੀ ਹੋਵੇ ਇਸ ਕਰਕੇ ਇਹ ਫੈਸਲਾ ਕਰ ਲਿਆ ਦੋਵਾਂ ਫੋਰਮਾਂ ਨੇ ਵੀ ਹੁਣ ਇੰਨਾ ਕਾਰਨਾ ਕਰਕੇ ਜਿਹੜੇ ਕਾਰਨ ਸੀ ਉਹ ਚਿੱਠੀ ਵਿੱਚ ਸਜਾਤੇ ਆ ਵੀ ਅਸੀਂ ਕਮੇਟੀ ਨੂੰ ਨਹੀਂ ਮਿਲ ਸਕਦੇ ਜੇ ਕਿਤੇ ਗੱਲਬਾਤ ਹੋਊਗੀ ਜੇ ਕੇਂਦਰ ਗੱਲਬਾਤ ਕਰਨਾ ਚਾਹੂਗਾ ਤਾਂ ਤਾਂ ਕੇਂਦਰ ਨਾਲ ਹੀ ਸਿੱਧੀ ਗੱਲਬਾਤ ਹੋਊਗੀ ਕਮੇਟੀ ਨਾਲ ਕੋਈ ਗੱਲਬਾਤ ਨਹੀਂ ਹੋਊਗੀ ਇਹ ਦੋਵਾਂ ਫੋਰਮਾਂ ਦਾ ਸਾਂਝਾ ਫੈਸਲਾ ਧੰਨਵਾਦ